ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗਿਆ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਨਾ ਸਬਜ਼ੀ ਕੋਈ ਹੈ ਨਹੀਂ ਸੀਗੀ। ਆਲੂ ਹਰੇਕ ਸਬਜ਼ੀ 'ਚ ਆਲੂ ਪੈਂਦੇ ਨੇ, ਗੋਭੀ 'ਚ ਵੀ, ਮਟਰਾਂ 'ਚ ਵੀ, ਗਾਜਰਾਂ 'ਚ ਮੈਂ ਬਹੁਤ ਘੱਟ ਪਾਉਣੀ ਆਲੂ। ਗਾਜਰਾਂ ਤਾਂ ਮੈਂ ਜਮੈਣ ਪਾ ਕੇ ਬਣਾਉਣੀ ਹੁੰਦੀ ਸੁੱਕੀਆਂ। ਤੇ ਅੱਜ ਆਪਾਂ ਧਰੀ ਹੈਗੀ ਮੂੰਗੀ, ਸਾਬਤ ਮੂੰਗੀ ਬਹੁਤ ਸਵਾਦ ਬਣਦੀ ਹੈਗੀ। ਮੂੰਗੀ ਆਪਣੇ ਘਰ ਦੀ ਹੋਈ ਸੀਗੀ, ਵੈਸੇ ਵਧੀਆ ਹੀ, ਕੁਰਕੁਰੂ ਨਹੀਂ ਰਹਿੰਦਾ ਇਹਦੇ ਵਿੱਚ ਜਮੀ, ਬਹੁਤ ਵਧੀਆ ਬਣਦੀ ਹੈਗੀ। ਇਹ ਤਾਂ ਰੱਖੀ ਆਪਾਂ ਮੂੰਗੀ ਦੀ ਦਾਲ, ਬਸ ਬਣਨ ਵਾਲੀ ਆ ਹੁਣ ਤਾਂ। ਕੜੀ ਜੀ ਲਾਤੀ ਸੀ ਮੈਂ ਪਾਥੀਆਂ, ਸਲਾਬ ਜੀ ਹੋਈ ਪਈ ਹੈਗੀ ਮੀਂਹ ਜਿਹਾ ਕਰ ਪਿਆ ਕਰਕੇ, ਚੱਜ ਨਾਲ ਚੱਲਦੀਆਂ ਜਿਹੀਆਂ ਨਹੀਂ ਹੈਗੀਆਂ ਪਾਥੀਆਂ, ਪਤਾ ਨਹੀਂ ਕਿਵੇਂ ਜਿਹੀ ਹੋ ਗਈਆਂ। ਕੁਛ ਗਹਾਰੇ ਚੋਂ ਹੇਠੋਂ ਜੇ ਰਹਿ ਗਈਆਂ, ਇਹ ਉੱਲੀ ਜਿਹੀ ਲੱਗੀ ਵਾਲੇ ਪਾਥੀਆਂ ਨਿਕਲ ਆਈਆਂ ਹੇਠੋਂ। ਬਸ ਬਣ ਗਈ ਦਾਲ ਤਾਂ ਆਪਣੀ। ਪਿੱਛੇ ਕਰ ਦਿੰਦੀ ਹਾਂ, ਲੱਕੜ ਬਣੀ ਪਈ ਹੈਗੀ ਤੇ ਮਾੜੇ ਮਾੜੇ ਸੇਕ ਨਾਲ ਬਣੀ ਜਾਊਗੀ। ਹੁਣ ਮੈਂ ਚੀਰਦੀ ਹੈਗੀ ਤੜਕਾ। ਤੜਕਾ ਲਾਵਾਂਗੇ ਆਪਾਂ ਲਸਣ, ਗੰਢਾ, ਅਦਰਕ, ਧਨੀਆ। ਹਾਂ, ਜੋਤ ਨੇ ਚਾਹ ਨੂੰ ਗੋਲ ਮਾਰਿਆ ਸੀਗਾ ਤਾਂ ਮੈਨੂੰ ਦੇਤੀ ਸਕੂਲੋਂ ਆਏ ਨੂੰ ਚਾਹ। ਭੁਜੀਏ ਨਾਲ ਪੀ ਜਾਂਦਾ ਗਾ ਚਾਹ। ਥੋੜ੍ਹਾ ਜਿਹਾ ਮੈਂ ਲਈ ਤੋਂ ਕਰਾਰਾ ਜਿਹਾ ਵਧੀਆ ਲੱਗਦਾ। ਹੋਰ ਪਵਾਈ ਹੈਗੀ ਦੁਬਾਰੇ ਉਹਨੇ ਚਾਹ, ਥੋੜ੍ਹੀ ਜਿਹੀ ਮੈਂ ਪੀਂਦੀ ਹਾਂ ਹੁਣ। ਥੋੜ੍ਹੇ ਥਾਂ 'ਚ ਧੁੱਪ ਰਹਿ ਗਈ ਮੰਜੇ 'ਤੇ, ਇੱਥੇ ਬੈਠ ਕੇ ਚਾਹ ਪੀਂਦੇ ਹਾਂ, ਨਾਲੇ ਚੀਰਦੀ ਹਾਂ ਮੈਂ ਸਮਾਨ। ਲਸਣ ਨਾ ਇਹ ਮੋਟਾ ਵਾਲਾ ਹੈਗਾ, ਵਿੱਚੋਂ ਮੈਂ ਥੋੜ੍ਹਾ ਜਿਹਾ ਪੰਜ ਛੇ ਕੁ ਗੰਢੀਆਂ ਕੱਢ ਕੇ ਲਿਆਈਆਂ, ਮੋਟੀਆਂ ਵਾਲੀਆਂ ਨੇਗੀਆਂ ਗੰਢੀਆਂ। ਧਨੀਆ ਚੱਕ ਕੇ ਲਈ, ਹਜੇ ਅਦਰਕ ਪਾਵਾਂਗੇ। ਸਮਾਨ ਜਿਹੀ ਵਾਲੀ ਨਾ ਪਤਲੀ ਜੀ ਵਧੀਆ ਲੱਗਦੀ ਹੈਗੀ ਦਾਲ ਮੂੰਗੀ ਦੀ। ਲਸਣ, ਗੰਢਾ, ਅਦਰਕ ਮੈਂ ਸਾਰਾ ਕੁਝ ਚੀਰ ਲਿਆ, ਥੈਲੀ ਭਰ ਲਈ ਆਪਾਂ ਤੜਕਾ ਲਾਉਣ ਵਾਸਤੇ। ਬੈਠੀ ਨਹੀਂ। ਇਹ ਧਨੀਆ ਆਪਾਂ ਘਰੋਂ ਹੀ ਤੋੜਿਆ ਗਾ। ਘਰ ਵਾਲਾ ਧਨੀਆ ਵਧੀਆ ਆਪਦਾ ਸਮੈਲ ਵਾਲਾ ਹੁੰਦਾ ਹੈਗਾ। ਜਿਹੜਾ ਆਪਾਂ ਸਬਜ਼ੀ ਵਾਲੇ ਤੋਂ ਲੈ ਲੈਂਦੇ ਉਹ ਤੋਂ ਬਸ।
ਮਾੜਾ ਮੋਟਾ ਡੱਕਾ ਟੌਲਾ ਜਿਹਾ ਸੀਗਾ, ਸਾਫ਼ ਹੈ ਹੁਣ ਤਾਂ। ਮੂੰਗੀ ਦਾਲ ਨਾ ਸਾਬਤ ਮੂੰਗੀ ਦੀ ਧਨੀਏ ਬਿਨਾਂ ਨਹੀਂ ਬਣਦੀ ਹੈਗੀ, ਧਨੀਆ ਪਾ ਕੇ ਬਹੁਤ ਵਧੀਆ ਬਣਦੀ ਹੈ, ਸਮੈਲ ਜਿਹੀ ਆਉਂਦੀ ਹੈ, ਨਹੀਂ ਤਾਂ ਵਧੀਆ ਨਹੀਂ ਲੱਗਦੀ ਹੈਗੀ। ਧਨੀਏ ਨਾਲ ਵਧੀਆ ਬਣਦੀ ਆ। ਅੰਦਰ ਹੈ। ਲਓ ਜੀ, ਦਾਲ ਆਪਣੀ ਬਣ ਗਈ ਸੀਗੀ ਮੂੰਗੀ ਦੀ, ਉਹ ਮੈਂ ਕੱਢ ਲਈ ਹੈਗੀ ਭਾਂਡੇ 'ਚ। ਹੁਣ ਮੈਂ ਇਹਨੂੰ ਲਾਉਂਗੀ ਤੜਕਾ। ਤੜਕਾ ਮੈਂ ਤੇਲ ਦਾ ਹੀ ਲਾਉਂਦੀ ਹੁੰਦੀ ਹਾਂ ਹਰੇਕ ਸਬਜ਼ੀ ਨੂੰ ਹੀ, ਕਿਉਂ ਮੈਂ ਕਿਸੇ ਸਬਜ਼ੀ 'ਚ ਨਹੀਂ ਪਾਉਂਦੀ ਹੈਗੀ ਤੜਕੇ 'ਚ। ਮੈਂ ਤਾਂ ਸਾਗ ਨੂੰ ਵੀ ਤੇਲ ਤੜਕਾ ਹੀ ਲਾ ਲੈਂਦੀ ਹਾਂ, ਬਹੁਤ ਟੇਸਟੀ ਬਣਦੀ ਹਰੇਕ ਸਬਜ਼ੀ ਤੇਲ ਦੇ ਤੜਕੇ ਨਾਲ। ਨਾਲੇ ਸਰਦੀ 'ਚ ਤਾਂ ਉਹ ਵੀ ਵੀ ਘਿਓ ਜੰਮ ਜੇ ਜਾਂਦਾ ਹੈਗਾ, ਗਰਮੀ ਸਰਦੀ ਬਸ ਮੈਂ ਤੜਕਾ ਤੇਲ ਦਾ ਹੀ ਲਾਉਂਦੀ ਹੁੰਦੀ ਹੈਗੀ। ਅਤੇ ਆਪਾਂ ਕੱਢ ਲਈ ਹੈਗੀ ਦਾਲ। ਇਹ ਦਾਲ ਬਣਾਉਣੀ ਹੁੰਦੀ ਹੈ ਮੈਂ ਇਕੱਲਾ ਲੂਣ ਪਾ ਕੇ, ਅਤੇ ਬਸ ਖਿਚੜੀ ਜਿਹੀ ਵਾਂਗੂ ਬਣ ਜਾਂਦੀ ਹੈਗੀ, ਥੋੜ੍ਹੀ ਪਤਲੀ ਰੱਖ ਲੈਂਦੇ ਹਾਂ। ਲੂਣ ਪਾ ਕੇ ਬਹੁਤ ਜਲਦੀ ਬਣਦੀ ਹੈ ਇਕੱਲਾ। ਇਹ ਨਾ ਜੇ ਆਪਾਂ ਨੂੰ ਘੱਟ ਦਾਲ ਦੀ ਲੋੜ ਹੋਵੇ, ਘੱਟ ਨੂੰ ਤੜਕਾ ਲਾਉਣਾ ਹੋਵੇ, ਘੱਟ ਨੂੰ ਵੀ ਲੱਗ ਜਾਂਦਾ ਹੈਗਾ। ਅੱਧੀ ਐਂ ਵੀ ਰੱਖੀ ਜਾਂਦੀ ਹੈਗੀ ਇਕੱਲੇ ਲੂਣ ਵਾਲੀ, ਖਰਾਬ ਤਾਂ ਇਹ ਹੁੰਦੀ ਨਹੀਂ, ਹੁਣ ਸਰਦੀ ਹੈਗੀ। ਅਤੇ ਪਰ ਮੈਂ ਤੜਕਾ ਸਾਰੀ ਨੂੰ ਲਾ ਲਿਆ ਸੀਗਾ, ਥੋੜ੍ਹੀ ਬਣਾਈ ਸੀਗੀ ਆਪਾਂ, ਸਾਰੀ ਨੂੰ ਲਾ ਲਿਆ ਸੀਗਾ ਮੈਂ ਤੜਕਾ। ਅਤੇ ਪਤੀਲੀ ਮੈਂ ਰੱਖ ਲਈ ਦੁਬਾਰੇ ਧੋ ਕੇ, ਹੁਣ ਆਪਾਂ ਲਾ ਦਿਆਂਗੇ ਤੜਕਾ। ਜੀਰਾ ਪਾ ਕੇ ਮੈਂ ਪਾਤਾ ਲਸਣ, ਗੰਢਾ, ਅਦਰਕ ਕੱਟਿਆ ਹੋਇਆ। ਅਤੇ ਇੱਥੇ ਨਾ ਮੈਂ ਵੀਡੀਓ ਬਣਾਈ ਸੀਗੀ ਸਾਰਾ ਦਾਲ ਨੂੰ ਤੜਕਾ ਲਾਉਣ ਦੀ, ਅਤੇ ਫੋਨ ਦੀ ਮੇਰੀ ਸਟੋਰੇਜ ਫੁੱਲ ਹੋ ਗਈ ਸੀਗੀ, ਪਤਾ ਨਹੀਂ ਕਿਵੇਂ ਅੱਧ ਵਿਚਾਲੇ ਵੀਡੀਓ ਕੱਟੀ ਗਈ, ਪੂਰੀ ਵੀਡੀਓ ਨਹੀਂ ਬਣੀ। ਜਦੋਂ ਮੈਂ ਉੱਠ ਕੇ ਦੇਖਿਆ ਤਾਂ ਮੇਰਾ ਕੈਮਰਾ ਬੰਦ ਹੋਇਆ ਪਿਆ ਸੀ।
ਬਸ ਇਸ ਤੋਂ ਬਾਅਦ ਮੈਂ ਪਾਤੀ ਸੀਗੀ ਫਿਰ ਲੂਣ ਮਿਰਚ ਪਾ ਕੇ ਦਾਲ, ਲੂਣ ਮਿਰਚ ਪਾ ਕੇ ਥੋੜ੍ਹਾ ਜਿਹਾ ਸੇਕ ਲਵਾ ਲਿਆ ਸੀਗਾ, ਜਿੰਨਾ ਕੁ ਪਾਣੀ ਦੀ ਲੋੜ ਸੀ ਪਾ ਕੇ ਚੰਗੀ ਤਰ੍ਹਾਂ ਰਿੰਨ ਕੇ ਫਿਰ ਦਾਲ ਪਾਈ ਸੀਗੀ ਆਪਾਂ। ਬਸ ਇੱਕ ਉਬਾਲੀ ਜੀ ਫਿਰ ਦਾਲ ਪਾ ਕੇ ਦਬਾ ਲੈਂਦੇ ਹੁੰਦੇ ਧਨੀਆ ਪਾ ਕੇ, ਵਧੀਆ ਬਣ ਜਾਂਦੀ ਹੈਗੀ ਮੂੰਗੀ ਦਾਲ। ਅਤੇ ਉਸ ਤੋਂ ਬਾਅਦ ਮੈਂ ਗੁੰਨਤਾ ਸੀਗਾ ਆਟਾ। ਰੋਟੀ ਨੂੰ ਹਜੇ ਥੋੜ੍ਹਾ ਜਿਹਾ ਸੁਨੇਹਾ ਸੀਗਾ, ਬਾਹਲਾ ਸੁਨੇਹਾ ਵੀ ਫਿਰ ਠੰਡੀਆਂ ਹੋ ਜਾਂਦੀਆਂ ਨੇ, ਖਾਣ ਦਾ ਕੋਈ ਹੈ ਨਹੀਂ ਗਾ। ਇਹ ਮੈਂ ਲਾਹ ਲਈ ਸੀਗੀ ਕੱਪੜੇ ਕੋਠੇ ਤੋਂ। ਅੱਜ ਕੁ ਵੇਲੇ ਕੱਪੜੇ ਸੁੱਕਣੇ ਪਾਏ ਕਰਕੇ ਮੈਨੂੰ ਐ ਸੀ ਚੱਲ ਇਹਨਾਂ ਨੂੰ ਹਜੇ ਹੋਰ ਹਵਾ ਲੱਗਦੀ ਹੈ ਕੋਠੇ 'ਤੇ, ਥੋੜ੍ਹੀ ਥੋੜ੍ਹੀ ਧੁੱਪ ਵੀ ਸੀ, ਤਾਂ ਕਰਕੇ ਮੈਂ ਦਾਲ ਹੀ ਸੁਨੇਹਾ ਧਰਤੀ ਸੀਗੀ ਫਿਰ ਵੀ ਚਲੋ ਉਹੀ ਕੰਮ ਇੱਧਰਲਾ ਨਿਬੇੜ ਲੈਂਦੇ ਹਾਂ ਪਹਿਲਾਂ, ਕੱਪੜੇ ਸੁੱਕਦੇ ਸੀਗੇ ਹਜੇ। ਸਾਰੀ ਰੋਟੀ ਦੀ ਤਿਆਰੀ ਕਰਕੇ ਫਿਰ ਮੈਂ ਕੱਪੜੇ ਲਾਹ ਲਈ ਸੀਗੀ। ਇਹ ਕੁਛ ਆਪਾਂ ਹਰਮਨ ਚੱਪਲਾਂ ਅਤੇ ਜੋਤ ਦੇ ਬੂਟ ਜਿਹੇ ਧੋਤੇ ਸੀਗੇ, ਤੇ ਦੋ ਦਿਨਾਂ 'ਚ ਸੁੱਕੇ ਨੇ, ਕੋਠੇ 'ਤੇ ਹੀ ਪਏ ਰਹੇ, ਇੱਕ ਰਾਤ ਨੂੰ ਭੁੱਲ ਗਏ ਕੋਠੇ ਤੋਂ ਚੱਕਣੇ। ਅਤੇ ਕੁਛ ਨਵੇਂ ਕੱਪੜੇ ਸੀਗੇ ਚਿੱਟੇ ਜੋਤ ਦੇ ਅਤੇ ਇਹਦੇ ਡੈਡੀ ਦੇ, ਨਵੇਂ ਕੱਪੜੇ ਧੋਤੇ ਸੀਗੇ। ਚਿੱਟਾ ਕੱਪੜਾ ਰੱਖਣਾ ਬਹੁਤ ਔਖਾ, ਬਹੁਤ ਬਚਤ ਨਾਲ ਧੋਣਾ ਪੈਂਦਾ। ਕੋਠੇ 'ਤੇ ਸੁੱਕਣੇ ਪਾਉਣ ਵੇਲੇ ਵੀ ਪੁੱਠੇ ਕਰਕੇ ਹੇਠਾਂ ਕੱਪੜਾ ਪਾ ਕੇ ਮੈਂ ਤਾਰ 'ਤੇ ਫਿਰ ਪਾਉਂਦੀ ਹੁੰਦੀ ਹਾਂ, ਕਿਉਂਕਿ ਹੁਣ ਨਾ ਧੁੰਦ ਜਿਹੀ ਪੈਂਦੀ ਕਰਕੇ ਤਾਰ ਨੂੰ ਵੀ ਜਰ ਜਿਹੀ ਲੱਗੀ ਪਈ ਹੈਗੀ। ਬਸ ਕੱਪੜੇ ਹੀ ਨਹੀਂ ਲੋਟ ਆਉਂਦੇ ਹੈਗੇ, ਜਦੋਂ ਧੋ ਲੈਂਦੇ ਹਾਂ ਫਿਰ ਸਾਂਭਣ ਦੀ ਸੋਚ ਹੋ ਜਾਂਦੀ ਇਹਨਾਂ ਨੂੰ ਤੈਹਾਂ ਲਾ ਕੇ। ਮੈਂ ਨਾਲ ਦੀ ਨਾਲ ਹੀ ਤੈਹਾਂ ਲਾਉਂਦੀ ਹੁੰਦੀ ਹੈਗੀ। ਇੱਕ ਵੇਲੇ ਨਾ ਜੇ ਆਪਾਂ ਹੁਣ ਵਧੀਆ ਤਹਿ ਲਾਈ ਹੋਵੇ, ਕਿਤੇ ਪਾਉਣਾ ਪੈ ਜੇ ਕੱਪੜਾ, ਲਾਈਟ ਨਹੀਂ ਹੁੰਦੀ, ਪ੍ਰੈਸ ਤੋਂ ਬਿਨਾਂ ਵੀ ਪਾ ਸਕਦੇ ਹਾਂ ਫਿਰ। ਜੇ ਹੁਣ ਅਸੀਂ ਸਿੱਟ ਦਈਏ ਫਿਰ ਵਲ ਬਾਹਲੇ ਪੈ ਜਾਂਦੇ ਨੇ। ਮੈਂ ਨਾਲ ਦੀ ਨਾਲ ਤੈਹਾਂ ਲਾਉਂਦੀ ਹੁੰਦੀ ਹਾਂ, ਭਾਵੇਂ ਮੇਰਾ ਕੋਈ ਕੰਮ ਰਹਿ ਜੇ। ਜਦੋਂ ਕੋਠੇ ਤੋਂ ਲਾਹ ਲਏ ਆਪਾਂ, ਸਿੱਧੇ ਸਿੱਧੇ ਹੁੰਦੇ ਨੇ, ਉਦੋਂ ਸੁੱਕਣੇ ਪਾਏ ਹੁੰਦੇ ਨੇ, ਬਿਲਕੁਲ ਵਲ ਨਹੀਂ ਪੈਂਦਾ ਕੱਪੜਿਆਂ 'ਚ। ਨਾਲ ਦੀ ਨਾਲ ਸਾਂਭੇ ਫਿਰ ਵਧੀਆ ਰਹਿੰਦੇ ਨੇ, ਨਹੀਂ ਤਾਂ ਫਿਰ ਵਿੱਚ ਹੀ ਗਾਹ ਜਿਹਾ ਪਈ ਜਾਂਦਾ ਗਾ ਕੱਪੜਿਆਂ ਦਾ। ਮੈਂ ਕਦੇ ਨਹੀਂ ਲਿਆ ਕੇ ਕੱਪੜੇ ਸਿੱਟੇ ਜਾਂ ਟੰਗੇ, ਕੋਠੇ ਤੋਂ ਲਿਆ ਕੇ ਨਾਲ ਦੀ ਨਾਲ ਮੈਂ ਤਹਿ ਲਾਉਂਦੀ ਹਾਂ। ਥਾਂ ਥਾਂ ਜਿਹਦੇ ਜਿੱਥੇ ਤਾਂ ਰੱਖਣੇ ਹੁੰਦੇ ਬਸ ਨਾਲ ਦੀ ਨਾਲ ਰੱਖ ਦਿੰਦੀ ਹੈਗੀ।
ਅਤੇ ਬਸ ਅੱਜ ਆਪਾਂ ਹੋਰ ਕੋਈ ਹੈ ਨਹੀਂ ਸੀ ਬਲੌਗ ਪਹਿਲਾਂ ਬਣਾਉਣ ਦੀ ਸਲਾਹ ਹੈ ਨਹੀਂ ਸੀ। ਫਿਰ ਮੈਂ ਕਿਹਾ ਚੱਲ ਵੀ ਆਪਾਂ ਦਾਲ ਬਣਾਉਂਦੇ ਹਾਂ ਮੂੰਗੀ ਦੀ, ਬਣਾ ਲੈਂਦੇ ਹਾਂ ਵੀਡੀਓ। ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ 'ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਮੈਂਟ ਪੜ੍ਹ ਕੇ ਫਿਰ ਹੌਸਲਾ ਜਿਹਾ ਪੈ ਜਾਂਦਾ ਹੋਰ ਵੀਡੀਓ ਬਣਾਉਣ ਦਾ, ਵੀ ਆਪਣੀ ਵੀਡੀਓ ਵਧੀਆ ਹੁੰਦੀ ਹੈਗੀ। ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਧੰਨਵਾਦ ਜੀ।